ਸਤਿ ਸ਼੍ਰੀ ਅਕਾਲ ਦੋਸਤੋ, ਇਹ ਸਾਡੇ ਪਿੰਡ ਦੀ ਬੱਚੀ, ਸਾਡੇ ਪਿੰਡ ਦੀ ਬੇਟੀ Sandeep, ਜੋ ਕਿ ਸਾਡੇ ਹਰੀਪੁਰਾ ਸਕੂਲ ਦੇ ਵਿੱਚੋਂ, ਸਰਕਾਰੀ ਸਕੂਲ ਦੇ ਦਸਵੀਂ ਕਲਾਸ ਦੇ ਵਿੱਚੋਂ ਜੋ ਕਿ ਦੂਜੇ ਨੰਬਰ ਤੇ ਆਏ ਨੇ।
ਜਿੱਥੇ ਕਿ ਇੱਕ ਇਹ ਬਹੁਤ ਵਧੀਆ ਵਿਦਿਆਰਥਣ ਤਾਂ ਹੈ ਔਰ ਨਾਲ ਨਾਲ ਇੱਕ ਟੋਪ ਦੀ ਹਾਕੀ ਦੀ ਗੋਲਕੀਪਰ ਵੀ ਆ। ਡਿਸਟ੍ਰਿਕਟ ਦੇ ਵਿੱਚੋਂ ਦੋ gold medal ਜਿੱਤ ਚੁੱਕੀ ਹੈ ਔਰ ਸਟੇਟ ਵੀ ਖੇਡ ਚੁੱਕੀ ਹੈ। ਆਓ ਆਪਾਂ ਕਰਦੇ ਹਾਂ ਗੱਲ, ਇੱਕ ਪਾਸੇ ਗੇਮ ਅਤੇ ਦੂਜੇ ਪਾਸੇ ਪੜ੍ਹਾਈ, ਦੋਨਾਂ ਨੂੰ ਕਿਵੇਂ ਬਰਕਰਾਰ ਰੱਖਿਆ।
ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ।
ਅਹ ਬੇਟਾ, ਕਿਹੜੀ ਕਲਾਸ ਦੇ ਵਿੱਚੋਂ ਆਪਾਂ ਨੂੰ ਕਿੰਨੇ ਨੰਬਰ ਆਏ ਆ?
ਮੈਨੂੰ ਟੈਂਥ ਕਲਾਸ 'ਚੋਂ ਸੈਵਨਟੀ ਏਟ ਪੁਆਇੰਟ ਸਿਕਸ ਪਰਸੈਂਟ ਬਣੇ ਨੇ, ਚਾਰ ਸੌ ਤਿੰਨ ਸੌ ਅਤੇ ਤ੍ਰਿਆਨਵੇਂ ਨੰਬਰ ਬਣੇ ਨੇ ਅਤੇ ਮੈਂ ਆਪਣੇ ਡਿਸਟ੍ਰਿਕਟ 'ਚ ਦੋ ਗੋਲਡ ਲਿਆਈ ਹਾਂ ਆਪਦੀ ਟੀਮ ਦੇ ਸਹਿਯੋਗ ਨਾਲ।
ਤਿੰਨ ਸੌ ਤਰਿਆਨਵੇਂ।
ਮੈਂ ਕੀਪਰ ਹਾਂ ਅਤੇ ਮੈਂ ਸਟੇਟ ਵੀ ਖੇਡ ਚੁੱਕੀ ਹਾਂ, ਦੋ ਸਾਲਾਂ ਤੋਂ ਖੇਡ ਰਹੀ ਹਾਂ। ਮੈਨੂੰ ਆਪਦੇ ਟੀਚਰਾਂ ਦਾ, ਕੋਚ ਸਾਹਿਬ ਦਾ, ਛਿੰਦੇ ਅੰਕਲ ਜੀ ਦਾ ਔਰ ਜਿਹੜੇ ਬਹੁਤ ਸਪੋਰਟਰ ਨੇ ਵੀਰ ਜੀ ਹੁਣੀ, ਉੱਤਮ ਵੀਰ ਜੀ ਹੁਣੀ, ਫੌਜੀ ਵੀਰ ਜੀ ਹੁਣੀ, ਇਹਨਾਂ ਨੇ ਮੈਨੂੰ ਬਹੁਤ ਗਾਈਡ ਕੀਤਾ ਸਟੱਡੀ ਨੂੰ ਲੈ ਕੇ ਵੀ ਅਤੇ ਖੇਡ ਨੂੰ ਲੈ ਕੇ ਵੀ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਜੀ, ਬਹੁਤ ਬਹੁਤ ਧੰਨਵਾਦ। ਔਰ ਇਹ ਨੇ ਇਹਨਾਂ ਦੇ ਫਾਦਰ ਸਾਹਿਬ ਰਜਿੰਦਰ ਕੁਮਾਰ ਜੀ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਇਹਨਾਂ ਨੂੰ ਕਿੱਦਾਂ ਦਾ ਲੱਗਿਆ।
ਪਹਿਲਾਂ ਤਾਂ ਜੀ ADC NEWS ਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਧਾਈ ਹੋਵੇ।
ਜੀ।
ਸਾਨੂੰ ਬਹੁਤ ਵਧੀਆ ਲੱਗਿਆ ਜੀ। ਇਹਨਾਂ ਦੇ ਕੋਚ ਸਾਹਿਬ ਬਲਜੀਤ ਸਿੰਘ ਜੀ ਜਿਹੜੇ ਇਹਨਾਂ ਦੀ ਪ੍ਰੈਕਟਿਸ ਕਰਾ ਰਹੇ ਆ, ਪਿੰਡ ਦੇ ਬੰਦਾ ਸਹਿਯੋਗ ਹੈ, ਜਿਸ ਤਰ੍ਹਾਂ ਜਸਵਿੰਦਰ ਸਿੰਘ ਛਿੰਦਾ ਜੀ ਬਰਾੜ, ਗੁਰਵਿੰਦਰ ਸਿੰਘ ਗਿੱਲ, ਉੱਤਮ ਸਿੰਘ ਬਰਾੜ, ਅਤੇ ਜੇ ਇਹਨਾਂ ਨੂੰ ਜਦੋਂ ਖੇਡਣ ਨੂੰ ਲਾਇਆ ਉਦੋਂ ਤੋਂ ਸਰ ਮੁਖਤਿਆਰ ਜੀ, ਪੀਟੀ ਸਰ ਸਾਡੇ, ਉਹਨਾਂ ਨੇ ਪਿੰਡ ਦੀ ਪੰਚਾਇਤ ਦੇ ਨਾਲ ਬਾਲਾਸਰ ਤੋਂ ਸੈਂਟਰ ਜਿਹੜਾ ਸਾਡੇ ਹਰੀਪੁਰੇ 'ਚ ਲਿਆਏ ਅਤੇ ਬੱਚਿਆਂ ਨੂੰ ਖੇਡ ਦਾ ਰੁਝਾਨ 'ਚ ਲਾਏ ਨੇ ਜੀ।
ਹੂੰ ਹੂੰ
ਅਤੇ ਬਹੁਤ ਬਹੁਤ ਧੰਨਵਾਦ ਆ ਸਕੂਲ ਦੇ ਟੀਚਰਾਂ ਦਾ ਅਤੇ ਨਾਲ ਜਿਹੜਾ ਜਿਹੜੇ ਖਿਡਾਉਂਦੇ ਆ ਇਹਨਾਂ ਦਾ ਜੀ।
ਜੀ, ਬਹੁਤ ਬਹੁਤ ਧੰਨਵਾਦ। ਇਹ ਸਾਡੇ ਪ੍ਰਧਾਨ ਜੀ ਨੇ ਜਸਵਿੰਦਰ ਸਿੰਘ, ਜਿਨ੍ਹਾਂ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਪਿੰਡ ਦੇ ਵਿੱਚ ਕੋਈ ਕਿਸੇ ਵੀ ਪ੍ਰਕਾਰ ਦੀ ਖੁਸ਼ੀ ਹੋਵੇ, ਇਹਨਾਂ ਨੇ ਇੱਕ ਉਪਰਾਲਾ ਚਲਾਇਆ ਵੀ ਉਹ ਜਿਹੜੇ ਇਹ ਸਾਡੇ ਹਾਕੀ ਦੇ ਬੱਚੇ ਆ ਵੀ ਇਹਨਾਂ ਨਾਲ ਸ਼ੇਅਰ ਕਰਿਆ ਕਰੋ। ਔਰ ਇਹਨਾਂ ਦਾ ਇਹਨਾਂ ਤੋਂ ਵੀ ਪੁੱਛਦੇ ਆ ਵੀ ਅੱਜ ਇਸ ਬੱਚੀ ਬਾਰੇ ਇਹਨਾਂ ਦਾ ਕੀ ਕਹਿਣਾ ਹੈ।
A D C news ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ Sandeep ਨੇ ਨੰਬਰ ਲਏ ਚੰਗੇ, ਬਹੁਤ ਵਧੀਆ, ਮਤਲਬ ਸਕੂਲ ਦੇ ਵਿੱਚੋਂ ਸੈਕੰਡ ਰਹੇ ਦਸਵੀਂ ਕਲਾਸ ਚੋਂ, ਤੇ ਬਾਕੀ ਖ- ਖ- ਹਾਕੀ ਦੀ ਖਿਡਾਰਨ ਵੀ ਚੰਗੀ ਆ।
ਹੂੰ
ਤੇ ਬਾਕੀ ਜਿੱਦਣ ਅਸੀਂ ਪ੍ਰੋਗਰਾਮ ਵੀ ਪੇਪਰਾਂ ਤੋਂ ਪਹਿਲਾਂ ਛੁੱਟੀਆਂ ਕਰਨ ਦਾ ਬਣਾ ਰਹੇ ਸੀ ਪ੍ਰੋਗਰਾਮ, ਤੇ ਸਰ ਕਹਿ ਰਹੇ ਸਕੂਲ ਦੇ ਇਹਨਾਂ ਦੇ ਵੀ ਬੱਚੇ ਪੜ੍ਹਨਗੇ ਨਹੀਂ, ਫੇਲ ਹੋਣਗੇ।
ਹੂੰ।
ਅਸੀਂ ਉਹਨਾਂ ਨੇ ਇਹ ਸ਼ਰਤ ਰੱਖੀ ਸੀ ਵੀ ਸਾਡੇ ਜਿਹੜੇ ਹਾਕੀ ਖੇਡਦੇ ਬੱਚੇ ਪੈਂਹਠ ਬੱਚੇ ਆ ਮੇਰੇ ਕੋਲ, ਵੀ ਉਹਨਾਂ 'ਚ ਜੋ ਕੋਈ ਵੀ ਫੇਲ ਹੋਇਆ ਅਸੀਂ ਜ਼ਿੰਮੇਵਾਰੀ ਲਵਾਂਗੇ ਉਹਨਾਂ ਦੀ।
ਹੂੰ ਹੂੰ।
ਪਰ ਇਹ ਖਰੇ ਉਤਰਿਆ, ਸਾਰੇ ਦੇ ਸਾਰੇ ਬੱਚੇ ਪਾਸ ਹੋਏ ਤੇ ਚੰਗੇ ਨੰਬਰਾਂ ਤੇ ਪਾਸ ਹੋਏ ਆ।
ਜੀ।
ਤੇ ਬਾਕੀ ਠੀਕ ਆ ਜੀ, ਨਾਲ ਨਾਲ ਸਹਿਯੋਗ ਹੈ ਪਰ ਕਰਾਂਗੇ ਪੂਰਾ ਜਿਵੇਂ ਦੀ ਲੋੜ ਹੈ ਇਹਨਾਂ ਨੂੰ ਗਾਂਹ ਨੂੰ ਵੀ। ਤੇ ਬਾਕੀ ਸਭ ਨਾਲੋਂ ਜ਼ਿਆਦਾ ਸਹਿਯੋਗ ਸਾਨੂੰ ਐਨ ਆਰ I ਵੀਰਾਂ ਦਾ ਤੇ ਦੋਨਾਂ ਨਗਰ ਪੰਚਾਇਤਾਂ ਦਾ, ਜਗਜੀਤ ਨਗਰ ਤੇ ਹਰੀਪੁਰਾ ਦਾ, ਜੋ ਵੀ ਅਸੀਂ ਉਹਨਾਂ ਨੂੰ ਕਹਿੰਦੇ, ਮੈਸੇਜ ਦਿੰਦੇ ਆ, ਉਹ ਸਾਡੀ ਗੱਲ ਪੂਰੀ ਕਰਦੇ ਆ।
ਹੂੰ ਜੀ ਜੀ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਨੇ ਸਾਡੇ ਕੋਚ ਸਾਹਿਬ ਬਲਜੀਤ ਜੀ, ਜਿਨ੍ਹਾਂ ਦੀ ਇਹ ਦੇਣ ਆ ਹਾਕੀ ਨੂੰ, ਜਿਹੜੀ ਸਾਡੀ ਹਾਕੀ ਟੌਪ ਤੇ ਜਾ ਰਹੀ ਆ ਸਾਡੇ ਪਿੰਡ ਦੀ। ਔਰ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਵੀ ਇਹਨਾਂ ਦਾ ਇਹਨਾਂ ਬੱਚਿਆਂ ਬਾਰੇ ਕੀ ਕਹਿਣਾ ਹੈ।
ਅ, ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ।
ਜੀ, ਔਰ ਮੈਂ ਤਾਂ ਸਭ ਤੋਂ ਪਹਿਲਾਂ ਕ੍ਰੈਡਿਟ ਦਾਂਗਾ ਸਕੂਲ ਵਾਲਿਆਂ ਦਾ, ਜਿਨ੍ਹਾਂ ਨੇ ਬੱਚੇ ਨੂੰ ਪੜ੍ਹਾਇਆ ਹੈ।
ਹੂੰ
ਠੀਕ ਹੈ ਜੀ। ਉਸ ਤੋਂ ਬਾਅਦ ਖੇਡਣ ਦਾ ਆ ਗਿਆ। ਖੇਡਣ ਦਾ ਜਿਹੜਾ ਬੱਚਾ ਜਿਹੜਾ ਖੇਡਦਾ, ਜੋ ਵੱਡਿਆਂ ਦਾ ਮੰਨਣਾ ਹੈ ਜਾਂ ਥੋੜ੍ਹਾ ਜਿਹਾ ਮੈਂ ਵੀ ਦੇਖਿਆ ਆਪਣੇ ਐਕਸਪੀਰੀਅੰਸ 'ਚ, ਉਹ ਬੱਚਾ ਪੜ੍ਹਨ 'ਚ ਵੀ ਉਨਾ ਹੀ ਹੁਸ਼ਿਆਰ ਹੁੰਦਾ ਜਿਹੜਾ ਖੇਡਣ 'ਚ ਵੀ ਹੁਸ਼ਿਆਰ ਹੁੰਦਾ।
ਹੂੰ
ਸੋ ਮੈਨੂੰ ਬੱਚੀ ਬਹੁਤ ਡਿਸਪਲਿਨ 'ਚ ਰਹਿੰਦੀ ਹੈ, ਵਧੀਆ ਕਰ ਰਹੀ ਹੈ।
ਹੂੰ
ਗੋਲ ਕੀਪਿੰਗ ਇਹਨੂੰ ਸਟਾਰਟ ਕੀਤਾ ਸੀ ਕਿਉਂਕਿ ਸਾਡੇ ਆਪਣੇ ਹਰੀਪੁਰੇ 'ਚ ਕੋਈ ਗੋਲਕੀਪਰ ਹੈ ਨਹੀਂ ਸੀ, ਤੇ ਇਸ ਕਰਕੇ ਮੈਂ ਇਹਨੂੰ ਦੇਖਿਆ ਗਿਆ ਕਿ ਗੋਲਕੀਪਰ 'ਚ ਆਪਣਾ ਅਚੀਵ ਕਰ ਸਕਦੀ ਹੈ, ਤੇ ਲਾਸਟ ਦੋ ਸਾਲਾਂ ਤੋਂ ਸਟੇਟ 'ਚ ਆਪਣਾ ਖੇਡਣ ਜਾ ਰਹੀ ਹੈ ਔਰ ਅੱਗੇ ਵੀ ਖੇਡਦੀ ਰਹੇਗੀ।
ਹੂੰ
ਔਰ ਮੈਂ ਇਹਨੂੰ ਹੁਣ ਮੈਂ ਪ੍ਰੇਰ ਆਪਣਾ ਦੱਸਿਆ ਕਿ ਤੂੰ ਬੱਚੇ ਕਿ ਨਾਨ ਮੈਡੀਕਲ 'ਚ ਐਡਮਿਸ਼ਨ ਲੈ, ਤਾਂ ਜੋ ਜਿਹੜੀ ਨੈਕਸਟ ਲਾਈਨ ਕੋਈ ਵੀ ਕਿਸੇ ਵੀ ਸਾਈਡ ਤੇ ਜਾਣਾ ਤਾਂ ਡਾਇਰੈਕਸ਼ਨ ਬਹੁਤ ਮਿਲ ਜਾਂਦੀ ਹੈ।
ਹੂੰ
ਇਹਦਾ ਰੁਝਾਨ ਮੈਨੂੰ ਦੱਸਿਆ ਗਿਆ ਕਿ ਐਗਰੀਕਲਚਰ ਪੀ ਏ ਯੂਨੀਵਰਸਿਟੀ 'ਚ ਇਹਦਾ ਆਪਣਾ ਐਡਮਿਸ਼ਨ ਲੈਣਾ ਚਾਹੁੰਦੀ ਹੈ, ਤੇ ਕੁਝ ਸੱਜਣ ਮਿੱਤਰ ਨੇ ਮੇਰੇ ਫਾ- ਪਾਪਾ ਦੇ ਸਟੂਡੈਂਟ, ਉਹਨਾਂ ਨਾਲ ਗਾਈਡੈਂਸ ਲੈ ਕੇ ਫਿਰ ਮੈਂ ਉਹਨੂੰ ਬੱਚੇ ਨੂੰ ਕਿਹਾ ਕਿ ਨਾਨ ਮੈਡੀਕਲ ਰੱਖੇ ਨੇ, ਉਹ ਨਾਨ ਮੈਡੀਕਲ 'ਚ ਐਡਮਿਸ਼ਨ ਲਿਆ।
ਹੂੰ
ਤੇ ਨੈਕਸਟ ਮੈਂ ਬੈਸਟ ਵਿਸ਼ੇਸ ਕਹਾਂਗਾ ਤੇ A D D A D C live channel ਦਾ ਧੰਨਵਾਦ ਕਰਾਂਗਾ, ਐਨ ਆਰ I ਭਰਾਵਾਂ ਦਾ ਧੰਨਵਾਦ ਕਰਾਂਗਾ ਤੇ ਨਾਲ ਛਿੰਦਾ ਭਾਈ ਬਰਾੜ ਔਰ ਉੱਤਮ ਅ, ਔਰ ਗੁਰਵਿੰਦਰ ਸੋਗੀ ਸਰਪੰਚ ਸਾਹਿਬ ਦਾ, ਸਭ ਦਾ ਬਹੁਤ ਬਹੁਤ ਧੰਨਵਾਦ।
ਹੂੰ। ਹੂੰ ਹੂੰ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਦੋਸਤੋ, ਇਹ ਨੇ ਇਹ ਸਾਡੀ Sandeep ਬੱਚੀ, ਉਹਨਾਂ ਦੇ ਮਾਤਾ ਜੀ। ਇਹਨਾਂ ਤੋਂ ਪੁੱਛਦੇ ਆ ਵੀ ਇਹਨਾਂ ਨੂੰ ਕਿੰਨੀ ਕੁ ਖੁਸ਼ੀ ਹੈ, ਤੁਹਾਨੂੰ ਕਿੰਨੀ ਕੁ ਖੁਸ਼ੀ ਹੈ ਤੁਹਾਡੀ ਬੱਚੀ ਨੇ ਟੌਪ
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਕੋਚ ਸਾਹਿਬ ਜੀ ਆਏ ਹੈ ਸਾਡੀ ਬੱਚੀ ਨੂੰ ਲੈ ਕੇ, ਭਾਜੀ ਛਿੰਦਾ ਜੀ ਵੀ ਬੱਚੀ ਨੂੰ ਲੈ ਕੇ ਸ- ਵੀ ਸਾਰੀ ਦਿਹਾੜੀ ਸਾਡੇ ਨੂੰ ਜ਼ਿਆਦਾ ਕਰਦੇ ਹੈ, ਤੇ ਦੋਨੋਂ ਪਿੰਡਾਂ ਦਾ ਪਰਿਵਾਰ ਦਾ ਵੀ ਸਾਨੂੰ ਬਹੁਤ ਆਸਰਾ ਹੈ ਵੀ ਸਾਡੀ ਬੱਚੀ ਨੂੰ ਇਹਨਾਂ ਨੇ ਸੰਭਾਲ ਰੱਖੀ ਹੈ। ਅਸੀਂ ਤਾਂ ਤਿਆਰ ਕਰਕੇ ਵੀ ਸਕੂਲ ਨੂੰ ਤੋਰ ਦਿੰਦੇ ਹਾਂ ਘਰੋਂ, ਤੇ ਮੁੜ ਕੇ ਇਹਨਾਂ ਦੀ ਜ਼ਿੰਮੇਵਾਰੀ ਹੈ। ਵੀ ਮੈਂ ਕਹਿੰਦੀ ਹਾਂ ਵੀ ਵਧੀਆ ਸਾਡੀ ਬੱਚੀ ਨੂੰ ਸਿਖਾਇਆ, ਪੜ੍ਹਾਇਆ, ਖਿਲਾਇਆ, ਵੀ ਵਧੀਆ ਸਨਮਾਨਿਤ ਕਰਾਈ ਜਾਂਦੇ ਹੈ ਅਤੇ ਅਕਲ ਵੀ ਬਹੁਤ ਵਧੀਆ ਦਿੰਦੀ ਹੈ।
ਹੂੰ
ਅਤੇ ਦੋਨੋਂ ਪਰਿਵਾਰਾਂ ਦੀ ਪਿੰਡਾਂ 'ਚ ਵੀ ਮੈਂ ਬਹੁਤ ਹੀ ਧੰਨਵਾਦ ਕਰਦੀ ਹਾਂ ਵੀ ਚੱਲ ਮੇਰੀ ਬੱਚੀ ਨੂੰ ਵਧੀਆ ਤਰੀਆਂ ਰੱਖਦੇ ਹੈ, ਵੀ ਸਿਆਣੀ ਮੰਨਦੇ ਹੈ ਮੇਰੀ ਬੱਚੀ ਨੂੰ।
ਜੀ।
ਹਾਂਜੀ, ਅਤੇ ਕੋਚ ਸਾਹਿਬ ਅਤੇ ਭਾਜੀ ਛਿੰਦਾ ਸਾਹਿਬ ਜੀ ਵੀ ਇਹਨਾਂ ਨੂੰ ਐਂ ਹੈ ਵੀ ਸਾਨੂੰ ਫਿਕਰ ਨਹੀਂ ਗਾ ਵੀ ਮੇਰੀ ਬੱਚੀ ਖੇਡਦੀ ਹੈ, ਇਕੱਲੀ ਜਾਂਦੀ ਹੈ, ਕਿ ਵੀ ਇਹਨਾਂ ਦਾ ਸੰਭਾਲ ਹੈ। ਇੱਕ ਵੀ ਬੱਚਾ ਉੱਤਮ ਹੈ ਅਤੇ ਇੱਕ ਦਿਲਬਾਗ ਹੈ, ਇਹ ਦੋਨੋਂ ਆਏ ਸੀ ਮੇਰੇ ਘਰੇ ਵੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਅਤੇ ਤੁਸੀਂ ਗੁੱਡੀਆਂ ਨੂੰ ਖਿਲਾਉਣ ਲਗਾਓ।
ਜੀ।
ਅਤੇ ਫਿਰ ਮੈਂ ਇਹਨਾਂ ਦੀ ਜ਼ਿੰਮੇਵਾਰੀ 'ਤੇ ਇੱਕ ਫੌਜੀ ਹੈ, ਭਰਾ ਹੀ ਹੈ ਉਹ ਇਹਨਾਂ ਗੁੱਡੀਆ ਦਾ, ਅਤੇ ਉਹਦੇ ਭਰੋਸੇ 'ਤੇ ਮੈਂ ਇਹਨੂੰ ਖਿਲਾਉਣ ਲੱਗੀ ਹਾਂ। ਅਤੇ ਤਿੰਨ ਸਾਲ ਦੀ ਸੀਗੀ, ਚਾਰ ਸਾਲ ਦੀ ਉਦੋਂ ਹੀ ਲੱਗੀ ਆ ਖੇਲਣ ਨੂੰ ਛੋਟੀ ਜੀ, ਅਤੇ ਹੁਣ ਵਧੀਆ ਤਰੀਆਂ ਅੱਜ ਤਾਈਂ ਤਾਂ ਹੈਗੀ ਹੈ, ਅਤੇ ਅੱਗੇ ਵੀ ਕੋਚ ਸਾਹਿਬ ਜੀ ਜਾਣੇ ਅਤੇ ਭਾਜੀ ਛਿੰਦਾ ਜਾਣੇ ਵੀ ਕਿੰਨੀ ਕੁ ਇਹਦੇ 'ਚ ਦਿਖਦੀ ਹੈ ਹਿੰਮਤ।
ਹੂੰ ਜੀ ਜੀ।
ਅਤੇ ਮੈਂ ਸਾਰਿਆਂ ਨੂੰ ਧੰਨਵਾਦ ਕਰਦੀ ਹਾਂ ਵੀ ਵਧੀਆ ਹੈ ਮੇਰੀ ਬੱਚੀ ਅੱਜ ਤਾਈਂ ਤਾਂ, ਅੱਗੇ ਤਾਂ ਦੇਖੀ ਜਾਊਗੀ ਵੀ ਅੱਗੇ ਤਾਂ ਮਾਲਿਕ ਦੀ ਮਰਜ਼ੀ ਹੈ।
ਜੀ ਜੀ, ਬਹੁਤ ਬਹੁਤ ਧੰਨਵਾਦ। ਔਰ ਸਾਨੂੰ ਇਹ ਸਾਡੀ ਬੱਚੀ Sandeep ਤੇ ਬਹੁਤ ਉਮੀਦਾਂ ਵੀ ਇਸ ਤੋਂ ਅੱਗੇ ਬਹੁਤ ਬੁਲੰਦੀਆਂ ਛੂਹੂਗੀ। ਬੇਟਾ, ਇਸ ਵਾਰ ਤੂੰ ਦੂਜੇ ਨੰਬਰ 'ਤੇ ਹੈ, ਸਾਨੂੰ ਇੱਕ ਸਾਡੇ ਨਾਲ ਵਾਅਦਾ ਕਰਨਾ ਵੀ ਇਸ ਤੋਂ ਅੱਗੇ ਫਸਟ ਜਾਣਾ ਹੈ ਅਤੇ ਐਸੇ ਤਰ੍ਹਾਂ ਅਸੀਂ ਫੇਰ ਦੁਬਾਰਾ ਤੇਰਾ ਸਨਮਾਨ ਕਰਨਾ ਜੀ।
ਹਾਂਜੀ, ਮੈਂ ਆਪਦੇ ਵਾਅਦੇ 'ਤੇ ਖਰੀ ਉਤਰਾਂਗੀ ਅਤੇ ਮੇਰੀ ਕੋਸ਼ਿਸ਼ ਤਾਂ ਨਹੀਂ ਕਹਿ ਸਕਦੀ ਵੀ ਮੈਂ ਐਤਕੀ ਆਉਣਾ ਹੀ ਫਸਟ ਹੈ, ਖੁਦ ਹੀ ਧਾਰ ਲਿਆ ਵੀ ਐਤਕੀ ਫਸਟ ਹੀ ਆਉਣਾ ਗਾ।
ਜੀ।
ਹਾਂਜੀ, ਮੈਂ ਵਾਅਦੇ 'ਤੇ ਖਰੀ ਉਤਰਾਂਗੀ।
ਜੀ। ਸੋ ਦੋਸਤੋ, ਇਹ ਸਨ ਸਾਡੇ ਬੱਚੀ, ਸਾਡੇ ਪਿੰਡ ਦੀ, ਸਾਡੇ ਹਰੀਪੁਰੇ ਦੀ ਬੱਚੀ, ਸਾਡੇ ਏਰੀਏ ਦਾ ਨਾਮ ਰੋਸ਼ਨ ਕੀਤਾ, ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਔਰ ਆਪਦੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਇਸ ਬੱਚੀ ਨੇ। ਇਹ ਇੱਕ ਮਿਸਾਲ ਜਿਹੜੀ ਕਾਇਮ ਕਰਤੀ ਵੀ ਬੱਚੀਆਂ ਵੀ ਕਿਸੇ ਨਾਲੋਂ ਘੱਟ ਨਹੀਂ। ਜੋ ਅੱਜ ਦੀਆਂ ਬੱਚੀਆਂ ਉਹ ਮੁੰਡਿਆਂ ਦੇ ਨਾਲੋਂ ਅੱਗੇ ਜਾ ਰਹੀਆਂ। ਇਹ ਚਾਰ ਭੈਣਾਂ ਹੈ, ਚਾਰੇ ਭੈਣਾਂ ਹੈ। ਇਹ ਸਾਡੇ ਬਾਈ ਜੀ ਹੈ ਰਜਿੰਦਰ ਜੀ, ਇਹਨਾਂ ਦੇ ਇਹ ਚਾਰ ਬੱਚੀਆਂ। ਔਰ ਦੇਖੋ, ਇਹਨਾਂ ਬੱਚੀਆਂ ਨੇ ਇੱਕ ਰਿਕਾਰਡ ਕਾਇਮ ਕਰਤਾ ਵੀ ਅੱਜ ਦੇ ਯੁੱਗ ਦੇ ਵਿੱਚ ਬੱਚਿਆਂ ਨਾਲੋਂ ਕਿ ਆਪਣੇ ਮੁੰਡਿਆਂ ਨਾਲੋਂ ਇਹ ਅੱਗੇ ਜਾ ਰਹੀਆਂ। ਪਿੱਛੇ ਜੇ ਮੈਂ ਇੱਕ ਵੀਡੀਓ ਬਣਾਈ ਸੀ ਨਿਊ ਏਰਾ ਸਕੂਲ ਦੀ, ਉਹਦੇ ਵਿੱਚ ਘੱਟੋ ਘੱਟ ਵੀ ਨੌ ਦਸ ਸਿਰਫ ਕੁੜੀਆਂ ਹੀ ਕੁੜੀਆਂ ਸੀ ਜਿਹੜੀਆਂ ਪਹਿਲੇ, ਦੂਜੇ, ਤੀਜੇ ਰੈਂਕ 'ਤੇ ਆਈਆਂ ਸੀ, ਔਰ ਉਹਨਾਂ ਨੌਵਾਂ ਦਸਾਂ ਦੇ ਵਿੱਚ ਇੱਕ ਵੀ ਮੁੰਡਾ ਨਹੀਂ ਸੀਗਾ। ਔਰ ਇਹ ਇੱਕ ਮਾਤ ਆ, ਇੱਕ ਚੈਲੰਜ ਆ ਸਾਡੀਆਂ ਬੱਚੀਆਂ ਦਾ ਮੁੰਡਿਆਂ ਨੂੰ ਵੀ ਅਸੀਂ ਇਸ ਟਾਈਮ ਤੁਹਾਡੇ ਨਾਲੋਂ ਘੱਟ ਨਹੀਂ ਗੀਆਂ, ਤੁਹਾਡੇ ਤੋਂ ਅੱਗੇ ਆ ਅਸੀਂ। ਔਰ ਅਸੀਂ ਉਮੀਦ ਰੱਖਦੇ ਹਾਂ ਵੀ ਅਗਲੀ ਵਾਰ ਜੋ ਕਿ ਦੂਜੇ ਨੰਬਰ ਦੀ ਬਜਾਏ ਇਹ ਪਹਿਲੇ ਨੰਬਰ 'ਤੇ ਜਾਣ। ਔਰ ਹਾਕੀ ਦੇ ਵਿੱਚ ਬਹੁਤ ਵਧੀਆ ਗੇਮ ਇਹਨਾਂ ਦੀ, ਟੋਪ ਦੀ ਖਿਡਾਰਨ ਆ। ਔਰ ਮੈਂ ਸਾਰੇ ਮੇਰੇ ਇਲਾਕਾ ਨਿਵਾਸੀ ਜਿੰਨੇ ਵੀ ਮੇਰੇ ਐਨ ਆਰ I ਵੀਰ ਆ,
ਸਮਾਜ ਸੇਵੀ ਜਾਂ ਸਪਾਂਸਰ ਵੀਰ ਨੇ, ਉਹਨਾਂ ਨੂੰ ਮੈਂ ਆਪਣੇ ਵੱਲੋਂ ਅਤੇ ਆਪਣੇ ਚੈਨਲ ਵੱਲੋਂ ਬੇਨਤੀ ਕਰਦਾ
ਵੀ ਜਿਹੜੀਆਂ ਐਦਾਂ ਦੀਆਂ ਬੱਚੀਆਂ ਹੁੰਦੀਆਂ ਨਾ, ਇਹਨਾਂ ਦੀ ਜ਼ਰੂਰ ਸਪੋਰਟ ਕਰਿਆ ਕਰੋ। ਅਸੀਂ ਸਪੈਸ਼ਲੀ ਤੌਰ ਤੇ A D C live ਦੀ ਸਾਰੀ ਟੀਮ ਲੈ ਕੇ ਔਰ ਸਾਡੇ ਨਾਲ ਭਾਜੀ ਛਿੰਦਾ ਭਾਜੀ ਨੇ, ਕੋਚ ਸਾਹਿਬ ਬਲਜੀਤ ਜੀ ਨੇ, ਅਸੀਂ ਸਪੈਸ਼ਲੀ ਤੌਰ ਤੇ ਸਾਡੀ ਇਸ ਬੱਚੀ ਦਾ ਅੱਜ ਇੱਥੇ ਸਨਮਾਨ ਕਰਨ ਪਹੁੰਚੇ ਹਾਂ। ਇਹਨਾਂ ਸਾਰੇ ਕੋਚ ਸਾਹਿਬ ਦਾ, ਬਾਈ ਛਿੰਦਾ ਜੀ ਦਾ ਔਰ ਇਹ ਸਾਡੀ ਬੱਚੀ ਜਿਹੜੀ Sandeep ਦਾ ਔਰ ਇਹਨਾਂ ਦੇ ਮੰਮੀ ਡੈਡੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।